ਦੋਸਤੋ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਤੁਸੀਂ ਸਾਰਿਆਂ ਨੇ ਚੈਨਲਾਂ ਤੇ ਚੱਲ ਰਹੀਆਂ ਖਬਰਾਂ ਦੇਖ ਲਈਆਂ ਹੋਣਗੀਆਂ ਕਿ ਬਠਿੰਡੇ ਦੇ ਅੰਦਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਆਉਣਾ ਸੀ ਤੇ ਸਾਡੇ ਕੁਝ ਕਿਸਾਨਾਂ ਨੇ ਸਵਾਲ ਕਰਨੇ ਸੀ ਪਰ ਉਹਨਾਂ ਸਵਾਲਾਂ ਦੇ ਜਵਾਬ ਨਾ ਦੇ ਸਕਣ ਕਾਰਨ ਕਿਸਾਨ ਚੱਕ ਕੇ ਥਾਣਿਆਂ ਦੇ ਵਿੱਚ ਡਿਟੇਨ ਕੀਤੇ ਵੱਖ-ਵੱਖ ਥਾਣਿਆਂ 'ਚ ਫੜ ਕੇ ਸਾਡੇ ਸੈਂਕੜੇ ਕਿਸਾਨ ਇਹਨਾਂ ਨੇ ਅਰੈਸਟ ਕਰਕੇ ਬਿਠਾਏ ਹੋਏ ਨੇ ਹੁਣ ਸਵਾਲ ਇੱਥੇ ਆ ਕੇ ਖੜਦਾ ਹੈ ਕਿ ਜਦੋਂ ਸਾਡੇ ਤੁਸੀਂ ਰਾਜ ਕੀਤਾ ਸਾਥੋਂ ਵੋਟਾਂ ਲਈਆਂ ਤੁਸੀਂ ਝੂਠ ਬੋਲਦੇ ਹੋ ਕਿ ਅਸੀਂ ਪੰਜਾਬ ਦੇ ਅਸੀਂ ਪੰਜਾਬ ਪੱਕੇ ਆ ਫਿਰ ਲੋਕਾਂ ਨੇ ਤੁਹਾਡੇ ਤੋਂ ਸਵਾਲ ਪੁੱਛਣਗੇ ਕਿ ਜਿਸ ਦਿਨ ਸ਼ੁਭ ਕਰਨ ਦੀ ਮੌਤ ਹੁੰਦੀ ਹੈ ਜਿਸ ਤਰ੍ਹਾਂ ਦੇ ਇੰਜੈਕਟਰ ਮੋਟਰ ਉੱਥੇ ਚੱਲੇ ਉੱਥੇ ਵਰਤੇ ਗਏ ਉਹ ਤੁਹਾਡੇ ਟੇਬਲ ਤੇ ਰੱਖੇ ਗਏ ਮੁੱਖ ਮੰਤਰੀ ਜੀ ਪੰਜਾਬ ਸਰਕਾਰ ਦੇ ਤੁਸੀਂ ਪੰਜਾਬ ਦੇ ਮਾਲਕ ਸੀ ਮੁਖੀ ਸੀ ਤੁਹਾਡੀ ਜ਼ਿੰਮੇਵਾਰੀ ਬਣਦੀ ਸੀ ਕਿ ਖੁਦ ਉਹਦੇ ਤੇ ਐਕਸ਼ਨ ਲੈਂਦੇ ਕਿ ਹਰਿਆਣੇ ਨੇ ਹਰਿਆਣਾ ਪੁਲਿਸ ਨੇ ਇਹ ਜਿਹੜੇ ਹਥਿਆਰ ਸਾਡੇ ਲੋਕਾਂ ਦੇ ਵਰਤੇ ਆ ਇਹ ਗੈਰ ਮਨੁੱਖੀ ਨੇ ਇਹ ਨਹੀਂ ਵਰਤਨੇ ਚਾਹੀਦੇ ਸੀ ਪੰਜਾਬ ਦੀ ਪਹਿਰੇਦਾਰੀ ਕਰਨਾ ਉੱਤੇ ਫਰਜ਼ ਬੰਦਾ ਸੀ ਤੁਹਾਡਾ ਤੁਸੀਂ ਨਹੀਂ ਕੀਤੀ ਸਵਾਲ ਤਾਂ ਪੁੱਛਦੇ ਨੇ ਲੋਕ ਅਗਲਾ ਗੱਲ ਇੱਥੇ ਟਰੈਕਟਰ ਟੁੱਟੇ ਤੁਸੀਂ ਸਾਡੇ ਉਸ ਨਾ ਟਰੈਕਟਰ ਟੁੱਟਿਆ ਦੀ ਅਜੇ ਤੱਕ ਸਾਰ ਤੱਕ ਨਹੀਂ ਲਈ ਇਹ ਸਵਾਲ ਪੁੱਛਣਗੇ ਲੋਕ ਘਟੋ ਘਟ ਐਫ ਆਈ ਆਰ ਤੱਕ ਕੱਟੀ ਜਾਂਦੀ ਤੁਸੀਂ ਐਫ ਆਈ ਆਰ ਤੱਕ ਨਹੀਂ ਕੱਟੀ ਸਾਡੇ ਟਰੈਕਟਰਾਂ ਦੀ ਤੇ ਫਿਰ ਸਵਾਲ ਤਾਂ ਪੁੱਛਣਗੇ ਲੋਕ ਇਦੋਂ ਵੀ ਗਾਹਾਂ ਤੁਸੀਂ ਐਲਾਨ ਕਰਤਾ ਸਾਡੇ ਨੌਜਵਾਨ ਸ਼ੁਭ ਕਰਨ ਦੀ ਸ਼ਾਦੀ ਤੋਂ ਬਾਅਦ ਕਿ 1 ਕਰੋੜ ਰੁਪਏ ਦੀ ਮਸਾਹੇਕਾ ਸਹਾਇਤਾ ਦੇਵਾਂਗੇ ਮਾਇਕ ਬੇਟੀ ਨੂੰ ਉਹਨਾਂ ਦੀ ਭੈਣ ਨੂੰ ਨੌਕਰੀ ਦੇਵਾਂਗੇ ਲੇਕਿਨ ਅਜੇ ਤੱਕ ਜੇਕਰ ਇਹਨੂੰ ਦੇਖਿਆ ਜਾਵੇ ਅੱਜ ਕਿਹੜਾ ਰੱਖਿਆ ਜਾ ਰਿਹਾ ਤੁਹਾਡੇ ਵੱਲੋਂ ਤੇ ਤੁਹਾਡੇ ਅមਲੇ ਫੈਲੇ ਵੱਲੋਂ ਲੋ ਜੀ ਕੋਡ ਆਫ ਕੰਡਕਟ ਦਾ ਮੈਟਰ ਆ ਗਿਆ ਪਰ ਮੈਂ ਪੁੱਛਣਾ ਚਾਹਣਾ ਹੈ ਕਿ ਸ਼ੁਭ ਕਰਨ ਦੀ ਦੱਚ ਤੋਂ ਬਾਅਦ ਉਹਨਾਂ ਦਾ ਜੋ ਭੋਗ ਪਿਆ ਉਹ 4 ਤਰੀਕ ਨੂੰ ਪੈ ਗਿਆ ਸੀ 4 ਮਾਰਚ ਨੂੰ 4 ਮਾਰਚ ਤੋਂ ਲੈ ਕੇ 16 ਮਾਰਚ ਨੂੰ ਜਾ ਕੇ ਚੋਣ ਜਦ ਤੱਕ ਲਾਗੂ ਹੁੰਦਾ ਉਦੋਂ ਤੱਕ ਤੁਹਾਡੀ ਸਰਕਾਰ ਕੀ ਕਰਦੀ ਰਹੀ ਹੈ ਤੁਸੀਂ ਤੁਸੀਂ ਗੋਗਲੂਆਂ ਤੋਂ ਮਿੱਟੀ ਟਾਲ ਟਾਲ ਛੱਡਦੇ ਰਹੇ ਹੋ ਇਹ ਉਸੇ ਨੂੰ ਪੁੱਛਣਗੇ ਲੋਕ ਕਿ ਤੁਸੀਂ ਉਹ ਲੋਕਾਂ ਨਾਲ ਕੀਤਾ ਵਾਅਦਾ ਪੂਰਾ ਕਿਉਂ ਨਹੀਂ ਕੀਤਾ ਸੋ ਇਸ ਕਰਕੇ ਇਹ ਸਵਾਲ ਨੇ ਇਹ ਸਵਾਲ ਪੁੱਛਦੇ ਨੇ ਸਾਡੇ ਲੋਕ ਅੱਜ ਉੱਥੇ ਸਾਡੇ ਜਿਹੜੇ ਨੌਜਵਾਨਾਂ ਨੂੰ ਸਾਡੇ ਕਿਸਾਨਾਂ ਨੂੰ ਗ੍ਰਿਫਤਾਰ ਕੀਤਾ ਅਤੀ ਨਿੰਦਨਯੋਗ ਹੈ ਔਰ ਭਰਾਵੋ ਲੋਕੋ ਸਮਝ ਲਓ ਇਸ ਗੱਲ ਨੂੰ ਕਿ ਸਾਹ ਬਗਾ ਜਿਹੜੇ ਭਗਵੰਤ ਮਾਨ ਜਾਂ ਆਮ ਆਦਮੀ ਪਾਰਟੀ ਇਹ ਇਹ ਦਮ ਗਜੇ ਮਾਰਦੀ ਹੈ ਕਿ ਅਸੀਂ ਪੰਜਾਬੀ ਆਂ ਅਸੀਂ ਪੰਜਾਬ ਦੇ ਲੋਕਾਂ ਦੇ ਨਾਲ ਆ ਅਸੀਂ ਕਿਸਾਨਾਂ ਦੇ ਨਾਲ ਆ ਕਹਨ ਨੂੰ ਚੈਨਲਾਂ ਦੇ ਉੱਤੇ ਬੜੇ ਦਬਕ ਜੇ ਮਾਰਦੇ ਨੇ ਵਿਖਾਉਂਦੇ ਨੇ ਲੋਕਾਂ ਨੂੰ ਡਰਾਮਾ ਕਰਕੇ ਕਿ ਲੋਕਾਂ ਨੂੰ ਪਤਾ ਲੱਗੇ ਕਿ ਮੈਂ ਉਹਦੇ ਪੰਜਾਬ ਦੇ ਨਾਲ ਆ ਪਰ ਕੀਤਾ ਖੁਦ ਵੀ ਕੁਛ ਨਹੀਂ ਸਾਡੇ ਲੋਕਾਂ ਦੇ ਉੱਤੇ ਮੋਟਾਰ ਚਲਾਇਆ ਕੱਖ ਨਹੀਂ ਕੀਤਾ ਸਾਡੇ ਟਰੈਕਟਰ ਤੋੜੇ ਕੱਖ ਨਹੀਂ ਕੀਤਾ ਸਾਡਾ 433 ਕਿਸਾਨ ਜ਼ਖਮੀ ਕੀਤੇ ਕੁਛ ਨਹੀਂ ਕੀਤਾ ਸ਼ੁਭ ਕਰਨ ਦੀ ਐਫ ਆਈ ਆਰ ਹੀ ਕਰਾਉਣ ਵਾਸਤੇ ਐਫ ਆਈ ਆਰ ਕਰਾਉਣ ਵਾਸਤੇ ਸਾਨੂੰ 6 ਦਿਨ ਡੈੱਡ ਬੋਡੀ ਰੱਖਣੀ ਪਈ ਫਿਰ ਜਾ ਕੇ ਉਹ ਕਾਰਵਾਈ ਹੁੰਦੀ ਹੈ ਹੁਣ ਮੈਂ ਉਸ ਤੋਂ ਅਗਲੀ ਗੱਲ ਕਰਨੀ ਚਾਹਣਾ ਹੈ ਕਿ ਦੋਸਤੋ ਥੋੜਾ ਜਿਹਾ ਤੱਕੜੇ ਹੋ ਕੇ ਹਮਲਾ ਮਾਰੋ ਇਹਨਾਂ ਸਾਰਿਆਂ ਨੂੰ ਪੁੱਛੋ ਇਹ ਸਾਡਾ ਬਰੋਹ ਕਰਨਾ ਕਿਸੇ ਦਾ ਕੋਈ ਮਤਲਬ ਨਹੀਂ ਲੇਕਿਨ ਇੱਕ ਜ਼ਰੂਰ ਆ ਗੱਲ ਕਿ ਕਟੋ-ਕਟਾ ਅਗਰ ਪੋਲੀਟਿਕਲ ਲੋਕਾਂ ਨੂੰ ਤੁਸੀਂ ਅੱਜ ਸਵਾਲ ਕਰੋਗੇ ਗੱਲ ਪੁੱਛੋਗੇ ਤਾਂ ਇਹਨਾਂ ਦੇ ਅੰਦਰ ਇਹ ਗੱਲ ਜਿਹੜੀ ਘਰ-ਘਰੀ ਬੈਠੀ ਆ ਕਿਸੇ ਨੂੰ ਤਾਂ ਲੋਕ ਸ਼ਾਇਦ ਮੇਵੇ ਖੋਣਗੇ ਕਿਆਂ ਨੂੰ ਸਾਨੂੰ ਤਾਂ ਲੋਕਾਂ ਹੀ ਮੋਟਾ ਪਾ ਦੇਣਗੇ ਉਹ ਜਿਹੜੀ ਗੱਲ ਇਹਨਾਂ ਦੇ ਅੰਦਰੋਂ ਕੱਢੀਏ ਤੱਕੜੇ ਹੋ ਕੇ ਇਹਨਾਂ ਨੂੰ ਪਤਾ ਲੱਗੇ ਕਿ ਲੋਕ ਸਵਾਲ ਵੀ ਕਰਨ ਜਾਣਦੇ ਨੇ ਸਵਾਲ ਵੀ ਕਰਨਗੇ ਉਹਨਾਂ ਸਵਾਲਾਂ ਦੇ ਜਵਾਬ ਫੇਰ ਦੇਣੇ ਪੈਣੇ ਆ ਜਿਹੜਾ ਵੀ ਸੱਤਾ ਚਾਹੁੰਦਾ ਜਿਹੜਾ ਜਿੱਤ ਕੇ ਆਉਂਦਾ ਉਹਦੀ ਮਜਬੂਰੀ ਬਣਾਈਏ ਕਿ ਤੁਹਾਡੀਆਂ ਗੱਲਾਂ ਸੁਣੇ ਤੁਹਾਡੇ ਮਸਲਿਆਂ ਦਾ ਹੱਲ ਕਰਨ ਬਾਰੇ ਸੰਜੀਦਾ ਹੋਵੇ ਸੋ ਇਸ ਲਈ ਅਸੀਂ ਸਾਰੇ ਜਿਹੜੇ ਸਾਡੇ ਕਿਸਾਨ ਨੇ ਥਾਣਿਆਂ 'ਚ ਬੰਦ ਕੀਤੇ ਅਸੀਂ ਪੰਜਾਬ ਸਰਕਾਰ ਨੂੰ ਚੇਤਾਵਨੀ ਦੇਵਾਂਗੇ ਕਿ ਸਾਡੇ ਤੁਰੰਤੋਂ ਜਿਹੜੇ ਥਾਣਿਆਂ 'ਚ ਬੰਦ ਕੀਤੇ ਕਿਸਾਨ ਰਿਹਾ ਕੀਤੇ ਜਾਣ ਨਹੀਂ ਤਾਂ ਮਜਬੂਰ ਸਾਨੂੰ ਇਸ ਤੋਂ ਵੱਡਾ ਐਕਸ਼ਨ ਲੈਣਾ ਪਵੇਗਾ ਫਿਰ ਸਰਕਾਰ ਬਾਅਦ ਦੇ ਵਿੱਚੇ ਕਰਦੀ ਹੁੰਦੀ ਹੈ ਲਓ ਜੀ ਤੁਸੀਂ ਸੜਕਾਂ ਰੋਕ ਲੀਆਂ ਤੁਸੀਂ ਬਲੰਨਾ ਕਰ ਲਿਆ ਫਿਰ ਸਾਡੇ ਕੋਲੇ ਰਸਤਾ ਕੀ ਹੈ ਤੁਸੀਂ ਵੋਟਾਂ ਸਾਥੋਂ ਲਓਗੇ ਸਾਡੀ ਸਾਡੀ ਵੋਟ ਦੀ ਤਾਕਤ ਨਾਲ ਤੁਸੀਂ ਸੱਦਾ ਦੇ ਬੈਠੋਗੇ ਆਨੰਦ ਮਾਣੋਗੇ ਤੇ ਮੁਰਦਾ ਸਾਨੂੰ ਹੀ ਕੁੱਟੋਗੇ ਇੱਦਾਂ ਫਿਰ ਲੋਕਾਂ ਦਾ ਵਿਰੋਧ ਤਾਂ ਕਰਨਗੇ ਤੇ ਵਿਰੋਧਾ ਫਿਰ ਸਾਹਮਣਾ ਵੀ ਕਰਨਾ ਪਏਗਾ ਤਾਂ ਜਿਸ ਜਿਹੇ ਤਰੀਕੇ ਦੇ ਨਾਲ ਲੋਕਾਂ ਨੂੰ ਠੀਕ ਲੱਗੇਗਾ ਉਸੇ ਤਰੀਕੇ ਨਾਲ ਵਿਰੋਧ ਕਰਨਗੇ ਸੋ ਸਾਡੇ ਕਿਸਾਨਾਂ ਨੂੰ ਤੁਰੰਤ ਰਿਹਾ ਕਰੇ ਲੇਕਿਨ ਜਿਹੜੀ ਇਹ ਘਟਨਾ ਕੀਤੇ ਹੋਈ ਹੈ ਜਿਹੜਾ ਇਸ ਤਰੀਕੇ ਨਾਲ ਇਹਨਾਂ ਨੇ ਅਰੈਸਟ ਕੀਤੇ ਨੇ ਇਹ ਆਪਣਾ ਚਿਹਰਾ ਆਮ ਆਦਮੀ ਪਾਰਟੀ ਨੇ ਬਿਲਕੁਲ ਨੰਗਾ ਕਰਕੇ ਵਿਖਾਤਾ ਕਿ ਕੋਈ ਆਮ ਆਦਮੀ ਪੰਜਾਬ ਦਾ ਨਹੀਂ ਕੋਈ ਇਹ ਪਾਰਟੀ ਪੰਜਾਬ ਦੀ ਨਹੀਂ ਕੋਈ ਸਰਕਾਰ ਪੰਜਾਬ ਦੀ ਨਹੀਂ ਪੰਜਾਬ ਪੱਖੀ ਕੋਈ ਨਹੀਂ ਕਿਉਂਕਿ ਮਿੱਤਰੋ ਅਸੀਂ ਤਾਂ ਪਹਿਲਾਂ ਹੀ ਕਹਿੰਦੇ ਸੀ ਜਦੋਂ ਅੰਦੋਲਨ ਚੱਲ ਰਿਹਾ ਸੀ ਕਿ ਪੰਜਾਬ ਪੱਖੀ ਨਹੀਂ ਹੈਗੇ ਲੇਕਿਨ ਹੁਣ ਤੁਹਾਡੇ ਸਾਹਮਣੇ ਸ਼ੀਸ਼ਾ ਸਾਫ਼ ਹੋ ਗਿਆ ਆ ਜਿਹੜਾ ਪਰਸੋਂ ਸਾਡਾ ਕਿਸਾਨ ਇੱਕ ਸ਼ਹੀਦ ਕੀਤਾ ਮਹਾਰਾਣੀ ਪ੍ਰਨੀਤ ਕੌਰ ਦਾ ਜਿੱਦੋਂ ਕੋਲੋਂ ਸਵਾਲ ਪੁੱਛਣ ਗਿਆ ਉਹ ਉਸ ਕਿਸਾਨ ਦੇ ਤੇ ਸਬੰਧ ਚ ਵੀ ਅਜੇ ਡੈੱਡ ਬੋਡੀ ਪਈ ਆ ਉਹਨਾਂ ਦੇ ਸੋਸ਼ੀਆਂ ਨੂੰ ਰਿਸ਼ਤੇ ਗ੍ਰਿਫਤਾਰ ਨਹੀਂ ਕੀਤਾ ਜਾ ਰਿਹਾ ਉੱਥੇ ਵੀ ਸਰਕਾਰ ਭਗਵੰਤਮਾਨ ਦੀ ਆ ਉੱਥੇ ਵੀ ਪੁਲਿਸ ਭਗਵੰਤਮਾਨ ਦੀ ਆ ਸੋ ਇਸ ਕਰਕੇ ਮੇਰੀ ਬੇਨਤੀ ਹੈ ਸਵਾਲ ਕਰਨ ਵਾਲਿਆਂ ਨੂੰ ਵੀ ਕਿ ਤਕੜੇ ਹੋ ਕੇ ਇਹਨਾਂ ਨੂੰ ਪਿੰਡਾਂ 'ਚ ਆਇਆ ਤੇ ਸਵਾਲ ਕਰਨ ਨੂੰ ਪੁੱਛੋ ਕਿ ਭਗਵੰਤ ਮਾਨ ਜੀ ਆਉਂਦਾ ਜਾਂ ਆਮ ਆਦਮੀ ਪਾਰਟੀ ਦਾ ਕੋਈ ਲੀਡਰ ਆਉਂਦਾ ਪੁੱਛੋ ਕਿ ਸ਼ੁਭ ਕਰਨ ਦੀ ਭੈਣ ਨੂੰ ਨੌਕਰੀ ਅੱਜ ਜ਼ਿਕਰ ਕਿਉਂ ਨਹੀਂ ਉਹਦੇ ਪਰਿਵਾਰ ਨੂੰ 1 ਕਰੋੜ ਰੁਪਇਆ ਅੱਜ ਜ਼ਿਕਰ ਕਿਉਂ ਨਹੀਂ ਉਹ ਜਿਹੜੇ ਟੁੱਟੇ ਟਰੈਕਟਰ ਉਹਨਾਂ ਦੀ ਐਫ ਆਈ ਆਰ ਕਿਉਂ ਨਹੀਂ ਦਰਜ ਹੋਈ ਜਿਹੜੇ ਸਾਡੇ ਤੇ ਇੰਜੈਕਟਰ ਮੋਟਰ ਵਗੈਰਾ ਜਾਂ ਸਿੱਧੀ ਫੇਰਿੰਗ ਕਰਕੇ 433 ਕਿਸਾਨ ਜ਼ਖਮੀ ਕੀਤੇ ਉਨਾ ਪ੍ਰਤੀ ਆਇਜ਼ਿਕਰ ਕੋਈ ਐਫਆਈਆਰ ਕਾਰਵਾਈ ਕਿਉਂ ਨਹੀਂ ਹੋਈ ਇਹ ਸਵਾਲ ਕਰਨੇ ਆ ਪੁੱਛੋ ਇਹ ਆਰਾਮ ਨਾਲ ਪੁੱਛੋ ਸਵਾਲ ਇਹਨਾਂ ਨੂੰ ਪਤਾ ਲੱਗੇ ਕਿ ਲੋਕ ਸਾਨੂੰ ਵੀ ਸਵਾਲ ਕਰਦੇ ਨੇ ਸੋ ਇੰਨੀ ਕੁ ਮੇਰੀ ਬੇਨਤੀ ਆ ਪ੍ਰਮਾਨ ਕਰਿਓ ਤੱਕੜੇ ਹੋ ਕੇ ਹਮਲਾ ਮਾਰੋ ਪਿੰਡਾਂ ਦੇ ਵਿੱਚੋਂ ਨਿਕਲੋ ਬਾਹਰ ਮੈਦਾਨ ਚ ਉੱਤਰਿਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ